ਆ, ਇਹਨਾਂ ਨੂੰ ਤੇ ਮੈਂ ਦੱਸਦੀ ਆ ਕਿੱਡੇ ਇਹਨਾਂ ਦੇ ਨਿਆਣਿਆਂ ਦੇ ਹੱਥ ਵਧੇ ਆ। ਹੈ ਨਾ ਭੈਣ ਜੀ, ਉਹ ਤੁਹਾਡੇ ਮੁੰਡੇ ਨੇ ਮਾਰਿਆ ਮੇਰੇ ਮੁੰਡੇ ਨੂੰ, ਹੈ ਏਡੀ ਜ਼ੋਰ ਦੀ ਮਾਰਿਆ ਵਾ।
ਲੈ ਦੱਸ, ਫਿਰ ਕੀ ਹੋ ਗਿਆ? ਨਿਆਣੇ ਲੜਦੇ ਹੀ ਹੁੰਦੇ ਆ।
ਬੱਲੇ, ਤੁਹਾਡੇ ਨਿਆਣੇ ਲੜਦੇ ਆ। ਐਡਾ ਤੁਹਾਡਾ ਮੁੰਡਾ WWE ਦਾ ਚੈਂਪੀਅਨ, ਮੈਂ ਨੀ ਕਿੱਡੀ ਜ਼ੋਰ ਦੀ ਮਾਰਿਆ ਮੇਰੇ ਮੁੰਡੇ ਨੂੰ। ਹੈ ਸਮਝਾ ਕੇ ਰੱਖੋ ਹਾਂ ਕੁਛ ਨਿਆਣਿਆਂ ਨੂੰ।
ਤੇ ਭੈਣ ਜੀ, ਤੁਸੀਂ ਵੀ ਆਪਣੇ ਨਿਆਣਿਆਂ ਨੂੰ ਸਮਝਾ ਲਓ ਨਾ ਫਿਰ ਕੁਛ।
ਲੈ ਦੱਸ, ਮੇਰੇ ਮੁੰਡੇ ਨੇ ਕਦੀ ਕਿਸੇ ਨੂੰ ਕੁਛ ਆਖਿਆ ਵਾ? ਤੁਹਾਡਾ ਮੁੰਡਾ ਤੇ ਉਹੀ ਗਲੀਆਂ 'ਚ ਜਾਂਦਾ ਫਿਰਦਾ, ਕਦੀ ਕਿਸੇ ਨਾਲ ਲੜਦਾ, ਕਦੀ ਕਿਸੇ ਨਾਲ ਲੜਦਾ। ਅੱਗੋਂ ਤੁਸੀਂ ਉਹਨੂੰ ਛਿਆਂ ਦਿੰਦੇ ਜੋ ਇਹ ਨਿਆਣੇ ਲੜਦੇ ਹੀ ਹੁੰਦੇ ਆ ਵੀ। ਇਹ ਕੀ ਗੱਲ ਹੋਈ ਭਲਾ ਭੈਣ ਜੀ?
ਤੇ ਭੈਣ ਜੀ, ਤੁਸੀਂ ਆਪਣੇ ਨਿਆਣੇ ਨੂੰ ਸਮਝਾ ਲਓ ਹਾਂ, ਨਿਆਣੇ ਤੁਹਾਡੇ ਤੇ ਚਲ ਗਏ। ਅੱਜ ਤਾਂ ਤੁਹਾਨੂੰ ਲੜਾਕੀ ਲੜਾਕੀ ਕਹਿੰਦੇ ਸਾਰੇ ਮਹੱਲੇ 'ਚ, ਉਹ ਤਾਂ ਤੁਹਾਡੇ ਨਿਆਣੇ ਵੀ ਲੜਾਕੀ ਆ, ਲਾਮੇ ਤੁਸੀਂ ਦੂਜਿਆਂ ਨੂੰ ਦੇਣ ਡਏ ਜੇ।
ਆ ਮੈਂ ਮਰ ਜਾ ਫਿਰ, ਮਾਂ ਇਦਾਂ ਦੀ ਤੇ ਫਿਰ ਨਿਆਣੇ ਨੇ ਤੇ ਕੁਛ ਕਰਨਾ ਹੀ ਕਰਨਾ ਹੈ। ਤੂੰ ਕਿੱਥੇ ਮੈਨੂੰ ਲੜਦੀ ਨੂੰ ਵੇਖ ਲਿਆ ਹੈ? ਨਿਆਣਿਆਂ ਦੀ ਗੱਲ ਛੱਡ ਹਾਂ, ਪਹਿਲਾਂ ਤੂੰ ਆ ਹਾਂ ਮੂਹਰੇ, ਤੂੰ ਕਿੱਥੇ ਮੈਨੂੰ ਲੜ
ਐ ਭੈਣ ਜੀ, ਥਾਂ ਥਾਂ ਤੇ ਤੂੰ ਲੜਦੀ ਫਿਰਦੀ, ਕੂੜੇ ਵਾਲਿਆਂ ਨਾਲ ਤੂੰ ਲੜਦੀ, ਨਾਲੀਆਂ ਤੇ ਤੂੰ ਲੜਦੀ, ਗਲੀ ਵਾਲਿਆਂ ਨਾਲ ਤੂੰ ਲੜਦੀ, ਕਿੱਥੇ ਨਹੀਂ ਤੂੰ ਲੜਦੀ? ਥਾਂ ਥਾਂ ਤੇ ਲੜਦੀ।
ਆਹੋ, ਮੈਂ ਹੀ ਲੜਦੀ ਆ, ਤੇਰੀ ਨਿਗਾਹ ਕੁਛ ਜ਼ਿਆਦਾ ਤੇਜ਼ ਹੀ ਆ। ਆਹੋ, ਤੂੰ ਤਾਂ ਕਿਸੇ ਨਾਲ ਲੜਦੀ ਨਹੀਂ। ਮੈਂ ਨਹੀਂ ਹੈ, ਮੈਂ ਕਿਹਾ ਚੱਲ ਦਿਲ ਕਹਿ ਕੇ ਆਉਣੀ ਆ ਤੇ ਅੱਗੋਂ ਕਿਤੇ ਆਪਣੇ ਨਿਆਣੇ ਨੂੰ ਮਾਸਾ ਸਮਝਾਊਗੀ। ਮੈਂ ਨਹੀਂ ਤੇਰਾ ਤੇ ਨਿਆਣੇ ਤੋਂ ਵੀ।